ਕਹਿੰਦੇ ਆ ਕਿ ਚੱਲਦੇ ਰਹਿਣਾ ਚਾਹੀਦਾ ਗਾ, ਇੱਕ ਥਾਂ ਤੇ ਖੜ੍ਹੇ ਤਾਂ ਲੋਹੇ ਨੂੰ ਵੀ ਜੰਗ ਲੱਗ ਜਾਂਦੀ ਹੈ।
2 ਦਿਨ ਅਸੀਂ ਟਰਾਈ ਕਰਦੇ ਹਾਂ ਤੇ ਜਿੰਨਾ ਹੋ ਸਕੇ ਆਪਾਂ ਕੁਦਰਤ ਦੇ ਨਜ਼ਦੀਕ ਜਾਈਏ। ਜਾਣਕਾਰੀ ਵੀ ਜੇ ਕੋਈ ਜ਼ਿਆਦਾ ਤਿੰਨ ਪੰਜ ਕਰਦਾ ਸੀ ਤੇ ਉਹਨੂੰ ਇੱਥੇ ਲਟਕਾ ਵੀ ਦਿੰਦੇ ਸੀ। ਤੇ ਉੱਥੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂ, ਇਹ ਜਿਸ ਜਗ੍ਹਾ ਦੀ ਮੈਂ ਗੱਲ ਕਰਦਾ ਸੀ, ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਦੇਖੋ ਕੁਦਰਤ ਦਾ ਨਜ਼ਾਰਾ।
ਗਾਈਡ ਸਾਹਿਬ ਕਿੱਥੇ ਕੁ ਨੇ? ਗਾਈਡ ਸਾਹਿਬ ਨਿਕਲ ਚੁੱਕੇ ਆ, ਨਿਕਲ ਚੁੱਕੇ ਆ ਗਾਈਡ।
ਤੇ ਚੱਲੀ ਜਾਓ ਤੇ ਫੀਲਿੰਗ ਲੈਂਦੇ ਰਹੋ, ਇਹੀ ਪ੍ਰਕਿਰਤੀ ਦਾ ਸੌਂਦਰਯ ਹੈ, ਨਜ਼ਾਰੇ ਲਈਓ ਬਸ।
ਸਹੀ ਗੱਲ ਆ, ਸਹੀ ਗੱਲ ਆ।
ਤੀਜੀ ਕੋਈ ਗੱਲ ਨਹੀਂ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਜੀ? NZ Vehlad Production 'ਚ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਤੇ ਅੱਜ ਨਿਕਲੇ ਇੱਕ ਹੋਰ ਨਵੇਂ ਸਫ਼ਰ ਤੇ, ਉਹਦੇ ਬਾਰੇ ਤੁਹਾਨੂੰ ਕਰਾਂਗੇ ਅਸੀਂ ਅੱਜ ਦੇ ਪੂਰੇ ਦਿਨ 'ਚ explore, ਸਾਰੀ ਜਾਣਕਾਰੀ। ਤੇ ਬਾਕੀ ਆਪਾਂ ਥੋੜ੍ਹਾ ਗਾਈਡ ਸਾਹਿਬ ਤੋਂ ਵੀ ਉਸ ਅੱਜ ਦੇ ਸਫ਼ਰ ਬਾਰੇ ਥੋੜ੍ਹੀ ਜਾਣਕਾਰੀ ਲੈ ਲਈਏ। ਥੋੜ੍ਹੇ ਪੁੱਠੇ ਕੰਮ ਕਰਦੇ ਹੀ ਰਹਿੰਦੇ ਗਾਈਡ ਸਾਹਿਬ, ਤੁਸੀਂ ਦੇਖ ਸਕਦੇ ਹੋ। ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਕਾਇਮ ਹੋ? ਆਹ ਕੀ ਤੁਸੀਂ ਜੀ ਕੂੜਾ ਬੜਾ ਇਕੱਠਾ ਕਰੀ ਜਾਂਦੇ, ਇਹਦੇ ਬਾਰੇ?
ਬਸ ਇਹ ਕੂੜਾ ਨਹੀਂ ਹੈ ਜੀ। ਅੱਛਾ ਜੀ। ਇਹ ਕੁਦਰਤ ਦੇ ਸਾਰੇ ਨਾਯਾਬ ਤੋਹਫੇ ਹੈਗੇ ਜੀ।
ਇੱਕ ਮਿੰਟ। ਹਾਂਜੀ। ਦੇਖੋ, ਆਹ ਕੋਈ ਡੱਕਾ ਚੱਕ ਲਿਆਂਦਾ।
ਹਾਂਜੀ।
ਆਹ ਪਤਾ ਨਹੀਂ ਥੱਲੋਂ ਚੱਕ ਲਿਆਂਦੇ, ਆਹ ਚੱਕ ਲਿਆਂਦੇ, ਇਹ ਕੋਈ ਗੱਲ ਮੈਨੂੰ ਤਾਂ ਕੋਈ ਬਣਦੀ ਨਹੀਂ ਗੱਲ
ਇਹ ਜੀ ਕੁਦਰਤ ਦੇ ਨਾਯਾਬ ਤੋਹਫੇ ਹੈਗੇ ਜੀ। ਤੁਸੀਂ ਇਹਨਾਂ ਦੀ ਦੇਖੋ, ਸੰਰਚਨਾ ਦੇਖੋ ਤੁਸੀਂ ਕਿੱਦਾਂ ਬਣੇ ਹੋਏ ਆ, ਕਿਆ ਬਿਊਟੀ ਹੈ। ਇਹ ਤਾਂ ਇਹਨੂੰ ਦੇਖਣ ਦਾ ਨਜ਼ਰੀਆ ਚਾਹੀਦਾ, ਇੱਕ ਨਜ਼ਰੀਆ ਹੋਣਾ ਚਾਹੀਦਾ ਜੀ।
ਠੀਕ ਹੈ ਜੀ। ਤੁਸੀਂ ਤੁਹਾਡਾ ਇਹ ਡੱਕੇ ਦਾ ਕੀ ਨਜ਼ਰੀਆ ਤੁਹਾਡਾ ਦੇਖਣ ਦਾ, ਮੈਨੂੰ ਤੁਸੀਂ
ਇਹ ਆਪਣਾ ਆਪਣਾ ਹਿਸਾਬ ਹੈ ਜੀ, ਮੈਨੂੰ ਇਹ ਚੀਜ਼ਾਂ ਬਹੁਤ ਹੀ ਮਤਲਬ ਅਟਰੈਕਟ ਕਰਦੀਆਂ ਜੀ, ਇਸ ਕਾਰਨ ਮੈਨੂੰ ਅੱਛੀਆਂ ਲੱਗਦੀਆਂ। ਤੇ ਮੈਂ ਸਭ ਤੋਂ ਪਹਿਲੇ ਆਪਣੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਇੱਕ ਵਾਰ ਫਿਰ ਆਪਾਂ NZ Vehlad Production ਵਾਲੇ ਦੁਬਾਰਾ ਫਿਰ ਆਏ ਹਾਂ ਤੇ ਆਪਣੇ ਇਸ ਕੈਮਰਾਮੈਨ ਸ਼ਿਵ ਕੁਮਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਜੀ। ਜੀ।
ਤੇ ਗਾਈਡ ਸਾਹਿਬ, ਅੱਜ ਦੇ ਸਫ਼ਰ ਬਾਰੇ ਵੀ ਸਾਨੂੰ, ਦਰਸ਼ਕਾਂ ਨੂੰ ਥੋੜ੍ਹਾ ਦੱਸ ਦਿਓ ਵੀ ਆਪਾਂ ਕਿੱਥੇ ਜਾ ਰਹੇ ਹਾਂ, ਕੀ ਦੇਖਦੇ ਹਾਂ ਆਪਾਂ।
ਹਾਂਜੀ, ਤੇ ਮੈਂ ਦਰਸ਼ਕਾਂ ਨੂੰ ਬਤਾਉਣਾ ਚਾਹਾਂ, ਅੱਜ ਆਪਾਂ ਫਿਰ ਇੱਕ ਵਾਰ ਫਿਰ ਤੋਂ ਆਪਣੀ ਕੁਦਰਤ ਦੀ ਗੋਦ 'ਚ ਜਾ ਰਹੇ ਹਾਂ। ਇੱਕ ਆਪਾਂ ਫਿਰ ਤੋਂ ਵਾਟਰਫਾਲ ਤੇ ਜਾ ਰਹੇ ਹਾਂ ਤੇ ਜਦੋਂ ਜਾਵਾਂਗੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਜ਼ਰੂਰ ਦਿਖਾਉਂਦੇ ਆ। ਤੇ ਇੱਕ ਗਾਈਡ ਸਾਹਿਬ, ਮੈਨੂੰ ਥੋੜ੍ਹਾ ਜਿਹਾ ਹੋਰ ਚੀਜ਼ ਸੁਣਨ ਨੂੰ ਮਿਲਦੀ ਆ।
ਹਾਂਜੀ।
ਕਹਿੰਦੇ ਵੀ ਤੁਸੀਂ ਕਹਿੰਦੇ ਵੀ ਆਹੀ ਮਤਲਬ ਕਿ ਹਰੇ ਭਰੀਆਂ ਚੀਜ਼ਾਂ 'ਚ ਹੀ ਕਹਿੰਦੇ ਫਿਰਦੇ ਹੋ। ਕਹਿੰਦੇ ਲੋਕ ਥੋੜ੍ਹੀ ਮਟੀਰੀਅਲਿਸਟਿਕ ਚੀਜ਼ਾਂ ਦੇਖਣੀਆਂ ਚਾਹੁੰਦੇ ਨੇਗੇ, ਵੀ ਜਿਵੇਂ ਕਿ ਲੋਕ ਵੱਡੀਆਂ ਵੱਡੀਆਂ ਬਿਲਡਿੰਗਾਂ ਜਾਂ ਕੁਛ ਏਦਾਂ ਦੀਆਂ ਚੀਜ਼ਾਂ ਹਨਾ, ਕੁਛ ਹੋਰ। ਤੇ ਉਹਦੇ ਬਾਰੇ ਦੱਸੋ ਵੀ ਆਪਾਂ ਉੱਥੇ ਕਾਹਤੋਂ ਨਹੀਂ ਜਾ ਰਹੇ, ਸਾਡੇ ਦਰਸ਼ਕ ਪੁੱਛ ਰਹੇ ਹੈਗੇ।
ਜੀ, ਤੇ ਵੱਡੀਆਂ ਵੱਡੀਆਂ ਬਿਲਡਿੰਗਾਂ 'ਚ ਜਾਣ ਦਾ ਇੱਕ ਮੇਨ ਕਾਰਨ ਇਹੀ ਹੈ ਜੀ, ਜਿਵੇਂ 5 ਦਿਨ ਆਪਾਂ ਕੰਮ ਤੇ ਹੋਈਦਾ ਤੇ ਉੱਥੇ ਆਪਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਹੀ ਦੇਖਦੇ ਹਾਂ ਤੇ 2 ਦਿਨ ਸਾਨੂੰ ਮਿਲਦੇ ਆਪਾਂ, ਤੇ 2 ਦਿਨ ਅਸੀਂ ਟਰਾਈ ਕਰਦੇ ਹਾਂ ਤੇ ਜਿੰਨਾ ਹੋ ਸਕੇ ਆਪਾਂ ਕੁਦਰਤ ਦੇ ਨਜ਼ਦੀਕ ਜਾਈਏ।
ਹਾਂਜੀ, ਹਾਂਜੀ, ਬਿਲਕੁਲ।
ਇਸੀ ਕਾਰਨ ਆਪਾਂ ਕੁਦਰਤ ਦੇ ਨਜ਼ਦੀਕ ਹੀ ਉਹਨਾਂ ਡੈਸਟੀਨੇਸ਼ਨ ਨੂੰ ਚੂਜ਼ ਕਰਦੇ ਹਾਂ ਜਿੱਥੇ ਆਪਾਂ ਕੁਦਰਤ ਦੇ ਨਾਲ ਜਾ ਸਕੀਏ ਤੇ ਕੋਲ ਜਾ ਸਕੀਏ।
ਹਾਂਜੀ, ਹਾਂਜੀ, ਬਿਲਕੁਲ ਸਹੀ।
ਇਹੀ ਕਾਰਨ ਹੈ ਜੀ।
ਸਹੀ ਗੱਲ ਹੈ, ਕਿਉਂਕਿ 5 ਦਿਨ ਕੰਮਾਂ ਕਾਰਾਂ ਤੇ ਦਿਮਾਗ ਵੀ ਥੋੜ੍ਹਾ ਉਹ ਹੋ ਜਾਂਦਾ ਹੈਗਾ।
ਜੀ।
ਤੇ ਉਹਦੇ ਕਰਕੇ ਥੋੜਾ ਮਾਈਂਡ ਵੀ ਥੋੜਾ ਰਿਲੈਕਸ ਹੋ ਜਾਂਦਾ।
ਤੇ ਚਲੋ ਫਿਰ। ਕੁਦਰਤ ਦੇ ਇਹੀ ਚੀਜ਼ਾਂ ਦੇਖਣ ਵਾਸਤੇ ਦੇਖੋ ਜੀ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ, ਦੇਖੋ ਕੁਦਰਤ ਦੇ ਕਿਆ ਕਮਾਲ ਦੀਆਂ ਚੀਜ਼ਾਂ ਹੈਗੀਆਂ ਇਹ, ਕਿੰਨੇ ਵੱਡੇ ਇੰਜੀਨੀਅਰਿੰਗ ਮਾਈਲਸਟੋਨ ਕਹਿ ਸਕਦੇ ਆਪਾਂ ਇਹਨਾਂ ਨੂੰ।
ਹਾਂਜੀ, ਚਲੋ ਆਜੋ ਫਿਰ ਗਾਈਡ ਸਾਹਿਬ, ਕਰੀਏ explore ਅੱਜ ਦੇ ਸਫ਼ਰ ਨੂੰ ਹੋਰ। ਚਲੋ ਆਜੋ ਫਿਰ। ਹਾਂਜੀ, ਚੱਲਦੇ ਚੱਲਦੇ ਅਸੀਂ ਪਹੁੰਚੇ ਆਂ, ਰਸਤੇ 'ਚ ਸਾਨੂੰ ਇਹ ਥੋੜਾ ਦ੍ਰਿਸ਼ ਦਿਖਿਆ ਤੇ ਉਹਦੇ ਬਾਰੇ ਅਸੀਂ ਸਾਡੇ ਗਾਈਡ ਸਾਹਿਬ ਤੋਂ ਜਾਣਕਾਰੀ ਲੈਂਦੇ ਆਂ। ਗਾਈਡ ਸਾਹਿਬ।
ਜੀ।
ਤੁਸੀਂ ਥੋੜਾ ਬਰੀਕੀ ਨਾਲ ਇਹਦੀ ਕੀਤੀ ਹੈ ਪੜਤਾਲ ਤੇ ਸਾਨੂੰ ਦੱਸੋ ਇਹਦੇ ਬਾਰੇ ਕੁਛ।
ਤੇ ਮੈਂ ਇਹ ਦੱਸਣਾ ਚਾਹਾਂਗਾ, ਇਹ ਬਣਾਇਆ ਗਿਆ ਸੀ, ਬਾੜ੍ਹ ਆਂਦੀ ਸੀਗੀ ਪੁਰਾਣੇ ਜ਼ਮਾਨੇ ਵਿੱਚ ਬਾੜ੍ਹ, ਉਸ ਬਾੜ੍ਹ ਨੂੰ ਕੰਟਰੋਲ ਕਰਨ ਵਾਸਤੇ ਇਹ ਪੁਲ ਬਣਾਇਆ ਗਿਆ ਸੀਗਾ। ਤੇ ਇਹ ਤਾਂ ਬਹੁਤ ਪੁਰਾਣਾ ਹੋ ਚੁੱਕਿਆ ਤੇ ਹੁਣ ਨਯਾ, ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਉਹ ਦਿਖਾਣ, ਤੇ ਨਯਾ ਸਟਰਕਚਰ ਹੁਣ ਉਹ ਤਿਆਰ ਕੀਤਾ ਗਿਆ ਹੈ।
ਸਹੀ ਗੱਲ ਹੈ।
ਉੱਥੇ ਗੇਟ ਵੀ ਲੱਗਿਆ ਹੈ ਤੇ ਉੱਥੇ ਪਾਣੀ ਦੇ ਫਲੋ ਨੂੰ ਰੋਕਿਆ ਜਾਂਦਾ ਉੱਤੇ, ਤਾਂ ਕਿ ਅੱਗੇ ਫਲੱਡ ਵਗੈਰਾ ਨਾ ਆ ਸਕੇ।
ਤੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਾਣਕਾਰੀ ਬਿਲਕੁਲ ਸਹੀ ਆ, ਭਾਵੇਂ ਬਾਕੀ ਸਾਡੀਆਂ ਜਬਲੀਆਂ ਹੁੰਦੀਆਂ ਨੇ, ਪਰ ਇਹ ਜਾਣਕਾਰੀ ਬਿਲਕੁਲ ਸਹੀ ਆ, ਕਿਉਂਕਿ ਉੱਧਰ ਥੱਲੇ ਇੱਕ ਲੱਗਿਆ ਹੋਇਆ ਸੀਗਾ, ਉਹ ਤੋਂ ਅਸੀਂ ਪੜ੍ਹਿਆ ਗਾ ਵੀ ਪਹਿਲਾਂ ਜਦੋਂ ਫਲੱਡ ਫਲੂਡ ਜਾਂ ਕੁਛ ਹੋਰ, ਉਹਦੇ ਨਾਲ ਇੱਥੇ ਪਾਣੀ ਨੂੰ ਰੋਕਿਆ ਜਾਂਦਾ ਸੀਗਾ ਤੇ ਹਨਾ, ਜਾਂ ਰੋਕਿਆ ਜਾਂਦਾ ਸੀ ਜਾਂ ਛੱਡਿਆ ਜਾਂਦਾ ਸੀ, ਉਹ ਕੁਛ ਵੀ, ਤੇ ਉਹਦੇ ਲਈ ਹੁਣ ਇਹਨਾਂ ਨੇ ਉੱਧਰ ਨਵਾਂ ਗੇਟ ਲਗਾਤਾ। ਤੇ ਬਾਕੀ ਗਾਈਡ ਸਾਹਿਬ ਕਹਿੰਦੇ ਇੱਕ ਹੋਰ ਵੀ ਜਾਣਕਾਰੀ ਮੈਂ ਇਹਦੇ ਬਾਰੇ ਸੁਣੀ ਹੈ।
ਇੱਕ ਹੋਰ ਜਾਣਕਾਰੀ ਵੀ ਹੈ, ਜੇ ਕੋਈ ਜ਼ਿਆਦਾ ਤਿੰਨ ਪੰਜ ਕਰਦਾ ਸੀ ਤੇ ਉਹਨੂੰ ਇੱਥੇ ਲਟਕਾ ਵੀ ਦਿੰਦੇ ਸੀ।
ਇੱਥੇ
ਜਿਹਨੂੰ ਫਾਂਸੀ ਕਹਿੰਦੇ ਆ, ਤੇ ਫਾਂਸੀ ਵੀ ਦੇ ਦਿੰਦੇ ਸੀ।
ਫਾਂਸੀ ਵੀ ਦੇ ਦਿੰਦੇ, ਬਿਲਕੁਲ ਸਹੀ ਹੈ।
ਹਾਂ, ਇਸੀ ਕਾਰਨ ਅੱਜ ਤੱਕ ਇਸ ਦੇਸ਼ 'ਚ ਕਾਨੂੰਨ ਦੀ ਬਹੁਤ ਰਿਸਪੈਕਟ ਕੀਤੀ ਜਾਂਦੀ ਹੈ, ਲੋਕ ਡਰਦੇ ਆ ਕਾਨੂੰਨ ਤੋਂ।
ਸਹੀ ਗੱਲ ਆ, ਸਹੀ ਗੱਲ ਆ ਗਾਈਡ।
ਡਰ ਹੈਗਾ ਕਿਤੇ ਟੰਗ ਨਾ ਦੇਣ ਇੱਥੇ ਪੁਲ ਤੇ।
ਕਿਉਂਕਿ ਇੱਥੇ ਟੰਗ ਤਾਂ ਚਾਰ ਜਣੇ ਹੋਰ ਦੇਖ ਕੇ ਮੁੜ ਕੇ ਕੋਈ ਉਹ ਨਹੀਂ ਨਾ ਕਰਦਾ, ਲੰਘਣਾ ਨਹੀਂ ਕਰਦਾ। ਤੇ ਬਾਕੀ ਆਹ ਦੇਖ ਸਕਦੇ ਹੋ, ਇਸ ਜਗ੍ਹਾ ਦੇ ਬਾਰੇ ਥੋੜੀ ਹੋਰ ਡੀਪਲੀ ਜਾਣਕਾਰੀ ਦਿੱਤੀ ਵੀ ਆ।
ਆਹੋ, ਇੱਥੇ।
Part of our past from forest park. ਹਾਂਜੀ, ਤੇ ਇਸ ਤਰ੍ਹਾਂ ਦਾ ਸਾਰਾ
ਇਹ ਵੀ ਦਿਖਾ ਦਿਓ, ਇਹ ਦਿਖਾਇਆ ਗਿਆ ਫਲੱਡ ਦੇ ਬਾਰੇ, ਫਲੱਡ ਪ੍ਰੋਟੈਕਸ਼ਨ ਸਕੀਮ ਦੇ ਤਹਿਤ ਬਣਿਆ ਸੀ।
ਪੜ੍ਹਿਆ ਤਾਂ ਜਾਣਾ ਨਹੀਂ ਹੈਗਾ ਇੰਨਾ।
ਪਿੱਛੇ ਹੋ ਕੇ ਦਿਖਾ ਦਿਓ ਪੂਰਾ, ਪਿੱਛੇ ਹੋ ਕੇ ਥੋੜਾ ਪੂਰਾ ਦਿਖਾ ਦਿਓ ਕਿ ਪਾਈਕੋ ਰਿਵਰ ਫਲੱਡ ਪ੍ਰੋਟੈਕਸ਼ਨ ਸਕੀਮ ਹੈਗੀ ਹੈ।
ਬਾਕੀ ਯਾਰ ਗਾਈਡ ਸਾਹਿਬ, ਇਹ ਗੱਲ ਦੇਖਣ ਵਾਲੀ ਹੈ ਯਾਰ, ਵਾਕਈ ਜਿਵੇਂ ਕਹਿ ਦਈਏ ਕਿ ਆਨੰਦ ਹੀ ਆਉਂਦਾ ਹਨਾ।
ਹਾਂਜੀ,
ਜਮਾ ਕੁਦਰਤ, ਸਾਰੀਆਂ ਚੀਜ਼ਾਂ, ਕੋਈ ਜਾਅਲੀ ਚੀਜ਼ ਨਹੀਂ ਹਨਾ।
ਸਭ ਕੁਦਰਤ ਦਾ ਹੀ ਹੈ ਜੀ, ਸਹੀ ਗੱਲ।
ਸਭ ਕੁਝ ਚੀਜ਼ ਜਮਾ ਮਾਈਂਡ ਜਿਵੇਂ ਕਹਿੰਦੇ ਫਰੈਸ਼ ਹੋ ਜਾਂਦਾ, ਰੀਫਰੈਸ਼ ਹੀ ਵੱਜ ਜਾਂਦਾ ਹੈ ਜੀ ਜਗ੍ਹਾ ਤੇ ਆ ਕੇ।
ਫਰੈਸ਼। ਬਹੁਤ ਵਧੀਆ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਨਜ਼ਾਰੇ ਹੀ ਆ ਰਹੇ ਜ਼ਿੰਦਗੀ ਜੀ।
ਸਹੀ ਗੱਲ। ਚਲੋ ਫਿਰ ਹੁਣ ਚੱਲੀਏ ਅੱਗੇ।
ਚੱਲੇ ਜਾਣਾ ਹੀ ਪੈਣਾ। ਆਓ ਦਰਸ਼ਕਾਂ ਨੂੰ ਲੈ ਚਲਤੇ ਅਗਲੇ ਆਪਣੇ ਅਗਲੇ ਕੁਦਰਤ ਦੇ ਨਜ਼ਾਰੇ 'ਚ।
ਅਗਲੇ ਆਪਾਂ ਉਹਤੇ ਹਾਂ, ਆ ਜਾਓ ਫਿਰ ਲੰਘੀਏ ਫਿਰ।
ਚਲੋ ਆ ਜਾਓ ਜੀ।
ਹਾਂਜੀ, ਅਸੀਂ ਅੱਜ ਦੇ ਇੱਕ ਟਰੈਕ ਤੇ ਤਾਂ ਪਹੁੰਚ ਚੁੱਕੇ ਹਾਂ। ਇਸ ਤੋਂ ਬਾਅਦ ਹੋਰ ਅਸੀਂ ਅੱਗੇ ਵੀ ਜਾਵਾਂਗੇ ਤੇ ਇਸ ਨੂੰ ਥੋੜਾ explore ਕਰ ਦਈਏ।
ਨਾਮ ਨੂੰ ਮੈਂ
ਬਿਲਕੁਲ ਇਹ ਹਾਈਵੇ ਦੇ ਉੱਤੇ ਹੈਗਾ, ਤੁਹਾਨੂੰ ਜ਼ਿਆਦਾ ਕੋਈ ਪਾਰਕਿੰਗ ਦੀ ਸਮੱਸਿਆ ਵੀ ਨਹੀਂ ਆਈ। ORO ਆ ਜੋ ਵੀ ਆ, ਜਿਹੜਾ ਵੀ ਆ ਫਾਲਸ ਟਰੈਕ, ਤੇ ਉਹਨੂੰ ਮੈਂ ਤੇ ਮੇਰੇ ਗਾਈਡ ਸਾਹਿਬ।
ਜੀ। ਆਜੋ ਦਰਸ਼ਕਾਂ ਕਹਿਣਾ ਚਾਹਾਂਗੇ, ਜਿਸ ਫਾਲ ਦੀ ਆਪਾਂ ਗੱਲ ਕਰਦੇ ਸੀ, ਅਸੀਂ ਉੱਥੇ ਪਹੁੰਚ ਚੁੱਕੇ ਹਾਂ ਤੇ ਆਜੋ ਅੱਗੇ ਤੁਹਾਨੂੰ ਦਿਖਾਈਏ।
ਆ ਜਾਓ ਜੀ।
ਆਜੋ।
ਉਹ ਦੇਖੋ ਕਿੱਡਾ ਫਾਲ ਆਉਂਦਾ।
ਆਇਓ ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂ, ਇਹ ਜਿਸ ਜਗ੍ਹਾ ਦੀ ਮੈਂ ਗੱਲ ਕਰਦਾ ਸੀ ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਦੇਖੋ ਕੁਦਰਤ ਦਾ ਨਜ਼ਾਰਾ।
ਇੱਥੇ ਖੜ ਕੇ ਬੋਲ, ਇੱਥੇ ਖੜ ਕੇ ਉਰੇ ਆਈ ਮਾੜਾ ਜਿਹਾ।
ਆਇਓ ਜੀ,
ਗਾਈਡ ਸਾਹਿਬ, ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਮੈਨੂੰ ਲੱਗਦਾ ਕਿਸੇ ਮਸ਼ੀਨਾਂ ਨਾਲ, ਕਿਸੇ ਕੋਈ ਹੋਰ ਨਾਲ ਨਹੀਂ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕੁਦਰਤ ਦੀ ਬਣਾਈ ਵੀ ਚੀਜ਼ ਆ ਹਨਾ।
ਆਇਓ ਜੀ। ਕੁਦਰਤ ਦੀ ਬਣਾਈ ਹੋਈ ਚੀਜ਼ ਆ। ਆਇਓ ਦਰਸ਼ਕਾਂ ਨੂੰ ਦਿਖਾਓ ਕੈਮਰਾ ਜੀ।
ਆ ਜਾਓ ਫਿਰ ਉਧਰ ਆਪਾਂ ਥੋੜਾ ਹੋਰ ਦੇਖੀਏ, ਆ ਜਾਓ।
ਹਾਂਜੀ ਦਿਖਾਓ ਜੀ, ਇਹ ਦਿਖਾਓ।
ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਅੱਜ ਆਪਾਂ ਆ ਚੁੱਕੇ ਹਾਂ Waihi Beach ਤੇ।
Waihi Beach ਤੇ।
ਦੇਖੋ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਦਿਖਾ ਦਿੱਤਾ ਜਾਵੇ ਕਿੰਨਾ ਸੁੰਦਰ ਬੀਚ ਹੈ ਇਹ।
ਥੋੜੀ ਥੋੜੀ ਬੂੰਦਾਬਾਂਦੀ ਹੋ ਰਹੀ ਆ। ਚਾਰੋਂ ਤਰਫ ਇੱਕ ਵਾਰੀ ਘੁਮਾ ਦਿਓ, ਇੱਕ ਵਾਰੀ ਹੋਰ, ਤੇ ਸਾਰੇ ਦੇਖ ਸਕਣ। ਇਹ ਕੀ ਚੀਜ਼ ਆ ਗਾਈਡ ਸਾਹਿਬ? ਅੱਛਾ, ਸਿੱਪੀਆਂ ਸੰਖ ਤੁਸੀਂ ਦੇਖ ਸਕਦੇ, ਦੇਖੋ ਇਹ ਸਭ ਕੁਝ ਇੱਥੇ ਪਾਇਆ ਜਾਂਦਾ ਗਾ।
ਇਹ ਸਿੱਪੀਆਂ ਜੀਆਂ ਸੰਖ।
ਤੇ
ਇਹ ਵੀ ਟੁੱਟਿਆ ਹੋਇਆ ਯਾਰ, ਪੂਰਾ ਚਾਹੀਦਾ।
ਗਾਈਡ ਸਾਹਿਬ, ਕਿੱਦਾਂ ਫਿਰ ਫੀਲਿੰਗ ਕਿਵੇਂ ਆ ਰਹੀ ਹੈਗੀ?
ਫੀਲਿੰਗ ਵਧੀਆ ਬਸ, ਤੇ ਇੱਥੇ ਚੱਲੀ ਜਾਓ ਤੇ ਫੀਲਿੰਗ ਲੈਂਦੇ ਰਹੋ, ਇਹੀ ਪ੍ਰਕਿਰਤੀ ਦਾ ਸੌਂਦਰਯ ਹੈ, ਨਜ਼ਾਰੇ ਲਈਓ ਬਸ।
ਸਹੀ ਗੱਲ ਆ, ਸਹੀ ਗੱਲ ਆ।
ਤੀਜੀ ਕੋਈ ਗੱਲ ਨਹੀਂ, ਬਸ ਇੰਜੋਏ।
ਏਦਾਂ ਦੀਆਂ ਜਗ੍ਹਾ ਤੇ ਆਏ ਹੈ ਗਾਈਡ ਸਾਹਿਬ, ਏਦਾਂ ਦੀਆਂ ਜਗ੍ਹਾ ਤੇ ਆ ਕੇ ਐ ਪੂਰੀ ਐ ਲੱਗਦਾ ਜਿਵੇਂ ਬਸ ਜੰਨਤ ਹੀ ਆ, ਹਨਾ?
ਰਿਸਪੈਕਟ ਕਰੋ ਪ੍ਰਕਿਰਤੀ ਦੀ ਜੀ। ਜੀ ਜੀ।
ਇਦੋਂ ਉੱਤੇ ਤਾਂ ਕੁਛ ਮਤਲਬ ਬਣਾਇਆ ਹੀ ਨਹੀਂ ਕੁਦਰਤ ਨੇ।
ਹਾਂਜੀ।
ਚਲੋ ਆ ਜਾਓ, ਹੋਰ ਦੇਖਦੇ ਆ, ਥੋੜਾ ਅੱਗੇ ਚੱਲਦੇ ਆ।
ਆ ਜਾਓ ਜੀ, ਆ ਜਾਓ। ਉਹ ਦੇਖੋ ਪੰਛੀ, ਦੇਖੋ ਕਿੰਨਾ ਸੋਹਣਾ ਪੰਛੀ ਹੈ, ਫੋਕਸ ਕੀਤਾ ਜਾਏ ਤੇ।
ਹਾਂਜੀ, ਇਹ ਸੀਗੀ Waihi Beach ਤੇ ਜਿਹਨੂੰ ਦੇਖਣ ਲਈ ਲੋਕੀ ਦੂਰੋਂ ਦੂਰੋਂ ਆਉਂਦੇ ਆ। ਤੇ ਵੈਸੇ ਇਸ ਟਾਈਮ ਥੋੜਾ ਜ਼ਿਆਦਾ ਠੰਡ ਹੈਗੀ, ਤਾਂ ਕਰਕੇ ਤੇ ਇੰਨੀ ਰੌਣਕ ਮੇਲਾ ਹੈ ਨਹੀਂਗਾ, ਪਰ ਜਦੋਂ ਗਰਮੀਆਂ ਹੁੰਦੀਆਂ ਨੇਗੀਆਂ ਤੇ ਉਦੋਂ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਰੌਣਕ ਲੱਗੀ ਹੁੰਦੀ ਆ। ਉਦੋਂ ਇੱਕ ਵਾਰੀ ਫੇਰ ਆਵਾਂਗੇ ਗਰਮੀਆਂ 'ਚ ਤੇ ਤੁਹਾਨੂੰ ਦਿਖਾਵਾਂਗੇ। ਬਾਕੀ ਉਦੋਂ ਤੱਕ ਲਈ ਮੈਨੂੰ ਤੇ ਮੇਰੇ ਗਾਈਡ ਸਾਹਿਬ ਨੂੰ
ਦੇ ਇਜਾਜ਼ਤ।
ਗਾਈਡ ਸਾਹਿਬ, ਠੀਕ ਹੈ, ਫਿਰ ਅੱਜ ਦਾ ਪ੍ਰੋਗਰਾਮ ਇੱਥੇ ਹੀ ਕਰਦੇ ਸਮਾਪਤ।
ਜੀ, ਜੀ।
ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ।
ਤੇ ਹੋਰ ਸਫ਼ਰ ਲੈ ਕੇ ਨਿਕਲਾਂਗੇ ਅਗਲੇ ਵੀਕਐਂਡ ਤੇ। ਤਦ ਤੱਕ ਲਈ ਜੁੜੇ ਰਹੋ
NZ Vehlad Production ਨਾਲ। ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੇ ਕੈਮਰਾਮੈਨ ਸ਼ਿਵ ਕੁਮਾਰ ਨੂੰ ਵੀ ਸਤਿ ਸ੍ਰੀ ਅਕਾਲ।
ਕੁਮਾਰੇ ਸਰ। ਠੀਕ ਹੈ ਗਾਈਡ ਸਾਹਿਬ, ਸਾਨੂੰ ਇਹਦੇ ਵਿੱਚ ਜਾ ਕੇ ਤਾਂ ਦਿਖਾਓ ਥੋੜਾ ਜਿਹਾ।
ਉਹ ਮੈਂ ਦਿਖਾ ਦਾਂਗਾ। ਇਹ ਹੈਗਾ ਰੂਹਾਂ ਦਾ ਦਰਵਾਜ਼ਾ।
ਰੂਹਾਂ ਦਾ ਦਰਵਾਜ਼ਾ।
ਜਿਹਦੇ ਅੰਦਰ ਸੱਚੀ ਰੂਹ ਜਾ ਸਕਦੀ ਹੈ।
ਦੇਖੋ ਗਾਈਡ ਸਾਹਿਬ ਇੱਥੋਂ ਚਲੇ ਗਏ, ਇਹ ਨਹੀਂ ਪਤਾ ਕਿਸ ਦਿਸ਼ਾ ਚੋਂ ਪ੍ਰਗਟ ਹੋਣਗੇ। ਆਜੋ ਦੇਖ ਸਕਦੇ ਆ, ਆਜੋ ਕੈਮਰਾਮੈਨ ਸਾਹਿਬ। ਗਾਈਡ ਸਾਹਿਬ ਕਿੱਥੇ ਕੁ ਨੇ? ਗਾਈਡ ਸਾਹਿਬ ਨਿਕਲ ਚੁੱਕੇ ਆ, ਨਿਕਲ ਚੁੱਕੇ ਆ। ਗਾਈਡ ਸਾਹਿਬ ਬਾਹਰ ਨਿਕਲ ਚੁੱਕੇ। ਗਾਈਡ ਸਾਹਿਬ, ਕਿੱਦਾਂ ਦਾ ਸਫ਼ਰ ਹੈ?
ਬਹੁਤ ਵਧੀਆ ਸਫ਼ਰ ਸੀ।
ਕੁਛ ਕੁ ਸਕਿੰਟਾਂ ਦਾ ਸਫ਼ਰ ਵਧੀਆ ਸੀਗਾ?
ਬਹੁਤ ਵਧੀਆ ਸੀਗਾ ਜੀ।
ਚਲੋ ਠੀਕ ਆ।
ਕਿਰਪਾ ਮਾਲਕ।
ਗਾਈਡ, ਆ ਦੇਖਦੇ ਆ ਹੁਣ ਆਪਾਂ। ਤੇ ਉਹਦੇ ਕਰਕੇ ਵੀ ਕੋਈ ਠੀਕ ਆ, ਬਾਕੀ ਉਹਦੀ ਇੰਟਰਵਿਊ ਕਰਦੇ ਨੇ ਵੀ ਆਏ ਤੇ ਵੀ ਅੱਜ ਤੁਹਾਨੂੰ।